ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਰਕੀਟ ਕਮੇਟੀਆਂ ਤੋੜਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੁਕਵੇਂ ਰੂਪ ਦੇ ਵਿੱਚ ਕਾਲੇ ਕਾਨੂੰਨਾਂ ਨੂੰ ਲਾਗੂ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਤੇ ਮੋਦੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੇਤੀ ਮੰਡੀ ਤੋੜਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਵਸਾਹ
ਅੱਜ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਬਟਾਲਾ ਰੋਡ ਨਜ਼ਦੀਕ ਸਬ ਤਹਿਸੀਲ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਖਿਲਾਫ ਪੁਤਲਾ ਫੂਕਿਆ ਅਤੇ ਨਾਅਰੇਬਾਜ਼ੀ ਕੀਤੀ ਗਈ। ਜ਼ਿਲ੍ਹਾ ਪ੍ਰਧਾਨ ਹਰਦੀਪ ਸਿੰਘ ਫੌਜੀ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਜਿੱਥੇ ਕੇਂਦਰ ਸਰਕਾਰ ਵੱਲੋਂ ਕਿਸਾਨ ਮਜ਼ਦੂਰਾਂ ਖਿਲਾਫ ਧੱਕੇਸ਼ਾਹੀ ਅਮਲ ਵਿੱਚ ਲਿਆਂਦੀ ਗਈ, ਉੱਥੇ ਹੀ ਪੰਜਾਬ ਸਰਕਾਰ ਵੀ ਕਾਰਪੋਰੇਟ ਘਰਾਣਿਆਂ ਨਾਲ ਸਾਂਝ ਪਾਉਂਦੀ ਨਜ਼ਰ ਆ ਰਹੀ ਹੈ। ਜੋ ਨਵੇਂ ਕਾਨੂੰਨ ਤਹਿਤ ਮਾਰਕੀਟ ਕਮੇਟੀਆਂ ਤੋੜੀਆਂ ਗਈਆਂ ਹਨ, ਉਸ ਦਾ ਜੋ ਵੀ ਕਿਸਾਨ ਜਥੇਬੰਦੀਆਂ ਦੇ ਆਗੂਆਂ ਵੱਲੋਂ ਹੁਕਮ ਜਾਰੀ ਕੀਤਾ ਜਾਵੇਗਾ, ਉਸੇ ਤਰ੍ਹਾਂ ਵਿਰੋਧ ਪ੍ਰਦਰਸ਼ਨ ਕੀਤਾ ਜਾਵੇਗਾ।
ਹਰਦੀਪ ਸਿੰਘ, ਜ਼ਿਲ੍ਹਾ ਪ੍ਰਧਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ punjab, ਜ਼ਿਲ੍ਹਾ ਗੁਰਦਾਸਪੁਰ। ਅੱਜ ਪੁਤਲਾ ਫੂਕਿਆ ਗਿਆ ਭਗਵੰਤ ਮਾਨ ਦਾ ਤੇ ਮੋਦੀ ਦਾ। ਇਹ ਕਾਰਪੋਰੇਟ ਘਰਾਣੇ ਜਿਹੜੇ ਅਲੱਗ-ਅਲੱਗ ਸਮੇਂ ਤੇ ਕਾਨੂੰਨ ਸਾਡੇ ਤੇ ਥੋਪ ਕੇ punjab ਤੇ ਜਾਂ ਸਾਰੇ ਦੇਸ਼ ਤੇ ਤੇ ਇੱਕ ਪ੍ਰਾਈਵੇਟ ਘਰਾਣੇ ਦੇ ਹੱਥ ਵਿੱਚ ਫੜਾਉਣ ਡਿਆ, ਜਿਹਦੇ ਵਿੱਚ ਬਿਜਲੀ ਦਾ ਅਦਾਰਾ ਜਿਹੜਾ ਉਹ ਵੇਚ ਦਿੱਤਾ ਵਾ। ਆ ਹੁਣ ਜਿਹੜਾ ਇੱਕ ਨਵਾਂ ਕਾਨੂੰਨ ਬਣਾ ਲਿਆ ਕਿ ਜਿਹੜੀਆਂ ਮਾਰਕੀਟ ਕਮੇਟੀਆਂ ਵਾ, ਇਹ ਛੱਬੀ ਮਾਰਕੀਟ ਕਮੇਟੀਆਂ ਜਿਹੜੀਆਂ punjab ਦੀਆਂ, ਤੇ ਉਹ ਜਿਹੜੀਆਂ ਵਾ ਪ੍ਰਾਈਵੇਟ ਘਰਾਣਿਆਂ ਦੇ ਹੱਥ ਵਿੱਚ ਦੇ ਦਿੱਤੀਆਂ। ਜਿਹੜੀਆਂ ਮੰਡੀ ਆ ਉਹ ਸਾਡੇ ਕੋਲ ਕਿਸਾਨਾਂ ਕੋਲ, ਕਿਰਤੀਆਂ ਕੋਲ ਜਿਹੜੀ ਖੋਹੀ ਜਾ ਰਹੀ ਆ। ਅੱਜ ਉਹਦੇ ਵਿਰੋਧ ਵਿੱਚ ਇੱਥੇ ਪੁਤਲਾ ਫੂਕਿਆ ਗਿਆ। ਜੇ ਇਹ punjab ਸਰਕਾਰ ਨੇ ਵਾਪਸ ਨਹੀਂ ਲਿਆ ਤੇ ਫੇਰ ਵੱਡਾ ਐਲਾਨ ਕਰਕੇ ਇੱਕ ਵੱਡਾ ਸੰਘਰਸ਼ ਜਿਹੜਾ ਉਹ ਉਲੀਕਾਂਗੇ। ਲੋਕਾਂ ਨੇ ਬਹੁਤ ਵਿਸ਼ਵਾਸ ਕੀਤਾ ਸੀ ਕਿ ਭਗਵੰਤ ਮਾਨ ਦੀ ਸਰਕਾਰ ਕੇਜਰੀਵਾਲ ਦੀ ਬਣਾ ਲਈਏ ਤੇ ਸਾਡੀ ਰਾਖੀ ਕਰਨਗੇ, ਪਰ ਇਹ ਪਹਿਲੀਆਂ ਸਰਕਾਰਾਂ ਨਾਲੋਂ ਨਿਕੰਮੀ ਸਰਕਾਰ ਨਿਕਲੀ ਆ। ਇਹ ਵੀ ਵੱਡੇ ਘਰਾਣਿਆਂ ਨਾਲ ਮਿਲ ਕੇ, ਜਿੱਦਾਂ ਸੁਖਬੀਰ ਬਾਦਲ ਨੇ ਬਠਿੰਡੇ ਵਿੱਚ ਉਹਨਾਂ ਦੇ ਸੈਲੋ ਗੋਦਾਮ ਦਾ ਜਿਹੜਾ ਉਦਘਾਟਨ ਕੀਤਾ ਸੀ, ਕੈਪਟਨ ਵੀ ਉਹਨਾਂ ਨਾਲ ਰਲ ਕੇ ਇੱਥੋਂ ਤਲਦੀਆਂ ਤਲਦੀਆਂ ਜਿਹੜੀਆਂ ਲਹਿੰਦੀਆਂ ਲਹਿੰਦੀਆਂ ਛੱਕ ਕੇ ਉਹ ਵੀ ਚੱਲ ਗਿਆ। ਤੇ ਦੱਸੋ ਮੈਨੂੰ ਵੀ ਸਰਕਾਰ ਇਹ ਵੀ ਕਿਹੜੀ ਕੋਈ ਚੰਗੀ ਆਪਣੇ ਹੱਕ 'ਚ ਨਿਕਲੀ ਆ। ਇਹਨਾਂ ਨੂੰ ਹੁਣ ਵੋਟਾਂ ਲੈਣ ਆਉਣਾ ਪਿੰਡਾਂ ਦੇ ਵਿੱਚ, ਹਰ ਇੱਕ ਪਾਰਟੀ ਦਾ ਵਿਰੋਧ ਕਰਾਂਗੇ, ਕਿਉਂਕਿ ਸਾਡੇ ਪੱਖ ਦੇ ਵਿੱਚ ਕਿਸੇ ਨੇ ਵੀ ਹਾਂ ਦਾ ਨਾਅਰਾ ਨਹੀਂ ਮਾਰਿਆ। ਜਿਹੜਾ ਦਿੱਲੀ ਸ਼ੰਭੂ ਬਾਰਡਰ ਅੰਦੋਲਨ ਚੱਲਣ ਡਿਆ ਵਾ, ਰਾਹ ਦੇ ਵਿੱਚ ਹਰਿਆਣਾ ਸਰਕਾਰ ਨੇ ਬੰਬ ਚਲਾਏ ਆ, ਗੋਲੀਆਂ ਚਲਾਈਆਂ, ਸ਼ੁਭਕਰਨ ਜਿਹੜਾ ਵਾ ਉਹ ਨੌਜਵਾਨ ਸ਼ਹੀਦ ਕੀਤਾ ਵਾ। ਇਹ ਲਖੀਮਪੁਰ ਖੀਰੀ ਜਿਹੜੀ ਕਾਂਡ ਹੋਇਆ ਵਾ, ਚਾਰ ਕਿਸਾਨ ਸ਼ਹੀਦ ਕੀਤੇ, ਇੱਕ ਪੱਤਰਕਾਰ ਕੀਤਾ ਵਾ, ਫਿਰ ਟਿਕਟ ਦੇ ਕੇ ਅਜੇ ਟੈਣੀ ਮਿਸ਼ਰਾ ਨੂੰ ਨਵਾਜਿਆ ਗਿਆ। ਬਹੁਤ ਨਿੰਦਣਯੋਗ ਗੱਲ ਆ। ਸਰਕਾਰ ਜਿਹੜੀ ਆ ਧੱਕਾ ਕਰਦੀ ਆ, ਕੁੱਟਦੀ ਮਾਰਦੀ ਆ।
ਗਾਂਹ ਜਦੋਂ ਵੀ ਹਰ ਇੱਕ ਸਟੇਟ ਦੇ ਵਿੱਚ ਜਿਹੜਾ ਅੰਦੋਲਨ ਉਹ ਚੱਲਣ ਡਿਆ ਬੜੀ ਤੇਜ਼ੀ ਨਾਲ, ਤੇ ਗਾਂਹ ਪੰਜਾਬ 'ਚ ਕੋਈ ਵੀ ਪਾਰਟੀ ਆਉਂਦੀ ਉਹਦਾ ਡਟ ਕੇ ਵਿਰੋਧ ਕਰਾਂਗੇ। ਤੇ ਬੰਬ ਜਿਹੜੇ ਉੱਥੋਂ ਅਸੀਂ ਲੈ ਕੇ ਆਏ ਆ ਖਨੌਰੀ ਬਾਰਡਰ ਤੋਂ ਤੇ ਜਿਹੜੇ ਲੈ ਕੇ ਆਏ ਸ਼ੰਭੂ ਬਾਰਡਰ ਤੋਂ, ਅਸੀਂ ਘਰਾਂ 'ਚ ਹਾਰ ਬਣਾ ਕੇ ਰੱਖੇ ਆ। ਤੁਹਾਡੇ ਗਲਾਂ ਵਿੱਚ ਹਾਰ ਪਾ ਕੇ ਬੰਬਾਂ ਦਾ ਤੇ ਤੁਹਾਨੂੰ ਸਵਾਲ ਜਵਾਬ ਪੁੱਛਾਂਗੇ। ਇੱਕ ਪੂਰੀ ਲਹਿਰ ਚਲਾਤੀ ਆ। ਜਿਹੜਾ ਕੋਈ ਮੈਨੀਫੈਸਟੋ ਪਹਿਲਾਂ ਤੁਸੀਂ ਬੋਲ ਕੇ ਇਹਨੇ ਵਰ- ਵਰਗਲਾ ਕੇ ਵੋਟਾਂ ਲਈਆਂ, ਉਹ ਮੈਨੀਫੈਸਟੋ ਦੇ ਹਿਸਾਬ ਦੇ ਨਾਲ ਜਿਹੜੀ ਆ ਸਵਾਮੀਨਾਥਨ ਦੀ ਰਿਪੋਰਟ ਆ, ਜਿਹੜੇ ਲੋ- ਨੌਜਵਾਨਾਂ ਨੂੰ ਰੁਜ਼ਗਾਰ ਦੇਣਾ ਵਾ, ਅਜੇ ਤੱਕ ਕੁਛ ਨਹੀਂ ਜਿਹੜਾ ਔਨ ਗਰਾਊਂਡ ਲਾਗੂ ਹੋਇਆ। ਇਹ ਸਾਰਾ ਕੁਝ ਕਰਕੇ ਆਉਣਾ ਚਾਹੀਦਾ ਤੁਹਾਨੂੰ। ਇਲੈਕਸ਼ਨ ਤੋਂ ਪਹਿਲਾਂ ਡਟਵਾਂ ਵਿਰੋਧ ਕਰਾਂਗੇ, ਆਪਣਾ ਅੰਦੋਲਨ ਤੇਜ਼ ਕਰਕੇ, ਸ਼ਕਤੀ ਪ੍ਰਦਰਸ਼ਨ ਕਰਕੇ ਸਰਕਾਰ ਨੂੰ ਹਰਾ ਕੇ ਆਵਾਂਗੇ ਤੇ ਆਪਣੇ ਮੰਗ ਮਸਲੇ ਹੱਲ ਕਰਾ ਕੇ ਆਵਾਂਗੇ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ।
ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਰਕੀਟ ਕਮੇਟੀਆਂ ਤੋੜਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੁਕਵੇਂ ਰੂਪ ਦੇ ਵਿੱਚ ਕਾਲੇ ਕਾਨੂੰਨਾਂ ਨੂੰ ਲਾਗੂ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਗਵੰਤ ਮਾਨ ਤੇ ਮੋਦੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੇਤੀ ਮੰਡੀ ਤੋੜਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੋਕਾਂ ਨਾਲ ਵਿਸਾਹਘਾਤ ਕਰਨ ਵਾਲੀ ਸਰਕਾਰ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਲੁਕਵੇਂ ਰੂਪ ਦੇ ਵਿੱਚ ਕਾਨੂੰਨ ਲਾਗੂ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇਹੋ ਜਿਹੇ ਝੂਠੇ ਵਾਅਦੇ ਕਰਨ ਵਾਲੀਆਂ ਸਰਕਾਰਾਂ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ।